A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਸ਼ਨੀ ਦੇਵ ਜੈਅੰਤੀ ਹੈ, ਜੋ ਪੂਰੀ ਦੁਨੀਆ ਭਰ ਦੇ ਵਿੱਚ ਹਰ ਮੰਦਰ ਦੇ ਵਿੱਚ ਮਨਾਈ ਜਾ ਰਹੀ ਹੈ। ਸੋ ਖਾਟੂ ਸ਼ਾਮ ਦਾ ਜੋ ਮੰਦਰ ਹੈ ਵਾਰਡ ਨੰਬਰ ਚੌਦਾਂ ਕੁਰਾਲੀ ਦੇ ਵਿੱਚ, ਇੱਥੇ ਵੀ ਜੋ ਸ਼ਨੀ ਦੇਵ ਮਹਾਰਾਜ ਬਿਰਾਜਮਾਨ ਨੇ, ਇੱਥੇ ਵੀ ਅੱਜ ਸ਼ਨੀ ਦੇਵ ਜੈਅੰਤੀ ਬੜੀ ਧੂਮ-ਧਾਮ ਦੇ ਨਾਲ ਮਨਾਈ ਗਈ ਹੈ। ਬੀਬੀਆਂ ਨੇ ਕੀਰਤਨ ਕੀਤਾ, ਭਜਨ ਕੀਤੇ ਆ ਅਤੇ ਨੱਚ ਟੱਪ ਕੇ ਹਾਜ਼ਰੀ ਲਵਾਈ ਹੈ। ਸੋ ਇੱਥੋਂ ਦੀਆਂ ਤੁਹਾਨੂੰ ਸਾਰੀਆਂ ਤਸਵੀਰਾਂ ਵੀ ਦਿਖਾਉਂਦੇ ਆ ਅਤੇ ਜੋ ਸੰਗਤਾਂ ਇੱਥੇ ਪਹੁੰਚੀਆਂ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਆਓ ਫਿਰ ਦਿਖਾਉਂਦੇ ਤੁਹਾਨੂੰ ਪੂਰੀ ਜਾਣਕਾਰੀ।
ਜੈ ਸ਼੍ਰੀ ਖਾਟੂ ਸ਼ਾਮ, ਜੈ ਬਜਰੰਗਬਲੀ, ਜੈ ਬਾਬਾ ਜੀ ਦੀ। ਸ਼ਨੀਦੇਵ ਜਯੰਤੀ ਦੀ ਮੁਬਾਰਕਾਂ। ਸ਼ਨੀਦੇਵ ਜੀ ਹੈਪੀ ਬਰਥਡੇ।
बाबा तेरा मुस्कुराना भूल जाने के काबिल नहीं है। बाबा तेरा
मुस्कुराना भूल जाने के काबिल नहीं है।
चोट खाई है जो दिल से मैंने, चोट खाई है जो दिल से मैंने, वो दिखाने के काबिल नहीं है। बाबा तेरा मुस्कुराना भूल जाने के काबिल नहीं है। श्याम बाबा तेरा मुस्कुराना
भूल जाने के काबिल नहीं है।
जब से देखा है जलवा तुम्हारा, जब से
देखा है जलवा तुम्हारा,
तेरी आंखों को जचता नहीं है,
तेरी आंखों को जचता नहीं है।
तो देखे बहुत दूर वाले, तो देखे बहुत दूर
वाले,
सारे आलम में तुमका नहीं है,
सारे आलम में तुमका नहीं है।
श्याम बाबा तेरा मुस्कुराना
तेरा मुस्कुराना
भूल जाने के काबिल नहीं है,
भूल जाने के काबिल नहीं है।
ओ श्याम बाबा तेरा मुस्कुराना भूल जाने के काबिल नहीं है। श्याम बाबा तेरा मुस्कुराना
भूल जाने के काबिल नहीं है।
ओ तेरी सूरत पे कुर्बान जाऊं,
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 तेरी आंखें हैं श्याम के सारे, तेरी आंखें हैं श्याम।
हमने भी गाया, तुमने भी गाया। ओ भक्तों ने गाया ये आठों याम, भक्तों ने गाया ये आठों याम। ओ श्री राम जय राम जय जय राम बोलो। बोलो श्री राम जय राम जय जय राम बोलो। ओ मीरा ने गाया, द्रौपदा ने गाया। ओ मीरा ने गाया, द्रौपदा ने गाया। ओ लक्ष्मी ने गाया ये आठों याम, लक्ष्मी ने। ओ श्री राम जय राम जय जय राम बोलो। बोलो श्री राम जय राम जय जय राम बोलो। ओ तन मन से बोलो ये छोटा सा नाम।
ਕੋਈ ਜਾਵੇ ਨਾ ਜਾਵੇ ਆਪਾਂ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ। ਉਹ ਬ੍ਰਿੰਦਾਵਨ ਵਿੱਚ ਗਊਆਂ ਪਿਆਰੀਆਂ, ਬ੍ਰਿੰਦਾਵਨ ਵਿੱਚ, ਉਹ ਬ੍ਰਿੰਦਾਵਨ ਵਿੱਚ ਗਊਆਂ ਪਿਆਰੀਆਂ, ਬ੍ਰਿੰਦਾਵਨ ਵਿੱਚ ਮੇਰੇ ਸ਼ਾਮ ਨੂੰ ਲੱਗਣ ਪਿਆਰੀਆਂ, ਮੇਰੇ ਸ਼ਾਮ ਨੂੰ। ਅਸੀਂ ਵੀ ਉੱਥੇ ਜਾ ਕੇ ਗਊਆਂ ਚਰਾਵਾਂਗੇ, ਅਸੀਂ ਵੀ ਉੱਥੇ ਜਾ ਕੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਉਹ ਬ੍ਰਿੰਦਾਵਨ ਵਿੱਚ ਜਮਨ ਪਿਆਰੀ, ਬ੍ਰਿੰਦਾਵਨ ਵਿੱਚ ਮੇਰੇ ਸ਼ਾਮ ਨੂੰ ਲੱਗੇ ਪਿਆਰੀ, ਮੇਰੇ ਸ਼ਾਮ ਨੂੰ। ਅਸੀਂ ਵੀ ਉੱਥੇ ਜਾ ਕੇ ਗੋਤੇ ਲਾਵਾਂਗੇ, ਅਸੀਂ ਵੀ ਉੱਥੇ ਜਾ ਕੇ ਗੋਤੇ ਲਾਵਾਂਗੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਉਹ ਬ੍ਰਿੰਦਾਵਨ ਵਿੱਚ ਰਾਧਾ ਪਿਆਰੀ, ਬ੍ਰਿੰਦਾਵਨ ਵਿੱਚ ਉਹ ਮੇਰੇ ਸ਼ਾਮ ਨਾਲ ਸਜਦੀ ਪਿਆਰੀ, ਮੇਰੇ ਸ਼ਾਮ ਨਾਲ, ਉਹ ਮੇਰੇ ਸ਼ਾਮ ਨੂੰ ਲੱਗੇ ਪਿਆਰੀ, ਮੇਰੇ ਸ਼ਾਮ ਨੂੰ। ਅਸੀਂ ਵੀ ਉੱਥੇ ਜਾ ਕੇ ਦਰਸ਼ਨ ਪਾਵਾਂਗੇ, ਅਸੀਂ ਵੀ ਉੱਥੇ ਜਾ ਕੇ ਦਰਸ਼ਨ ਪਾਵਾਂਗੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਉਹ ਬ੍ਰਿੰਦਾਵਨ ਦੇ ਸੰਤ ਪਿਆਰੇ, ਬ੍ਰਿੰਦਾਵਨ ਦੇ ਸੰਤ ਪਿਆਰੇ, ਉਹ ਬ੍ਰਿੰਦਾਵਨ ਦੇ ਸੰਤ ਪਿਆਰੇ, ਬ੍ਰਿੰਦਾਵਨ ਦੇ ਸੰਤ ਪਿਆਰੇ, ਦੁਖੀਆਂ ਦੇ ਹੈ ਉਹ ਸਹਾਰੇ, ਦੁਖੀਆਂ ਦੇ ਹੈ ਉਹ, ਦੁਖੀਆਂ ਦੇ ਹੈ ਉਹ ਸਹਾਰੇ, ਦੁਖੀਆਂ ਦੇ। ਅਸੀਂ ਵੀ ਉੱਥੇ ਜਾ ਕੇ ਕਸ਼ਟ ਮਿਟਾਵਾਂਗੇ, ਅਸੀਂ ਵੀ ਉੱਥੇ ਜਾ ਕੇ ਕਸ਼ਟ ਮਿਟਾਵਾਂਗੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਉਹ ਬ੍ਰਿੰਦਾਵਨ ਵਿੱਚ ਸਖੀਆਂ ਪਿਆਰੀਆਂ, ਉਹ ਬ੍ਰਿੰਦਾਵਨ ਦੀਆਂ ਸਖੀਆਂ ਪਿਆਰੀਆਂ, ਮੇਰੇ ਸ਼ਾਮ ਨੂੰ ਲੱਗਣ ਪਿਆਰੀਆਂ, ਮੇਰੇ ਸ਼ਾਮ ਨੂੰ। ਅਸੀਂ ਵੀ ਉੱਥੇ ਜਾ ਕੇ ਰਾਸ ਰਚਾਵਾਂਗੇ, ਅਸੀਂ ਵੀ ਉੱਥੇ ਜਾ ਕੇ ਰਾਸ ਰਚਾਵਾਂਗੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਉਹ ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਹਮ ਹਾਥ ਹਮ ਹਾਥ ਹੋ ਗਏ ਰਾਧਾ ਰਾਧੇ ਬਰਸਾਨੇ ਵਾਲੀ ਕੇ। ਰਾਧਾ ਕਾਨ੍ਹਾ ਕੀ ਪਿਆਰੀ ਕੇ, ਰਾਧਾ ਕੀ ਪਿਆਰੀ। हम हाथ उठा कर कहते हैं हम हो गए राधा रानी के। हम हाथ उठा कर कहते हैं हम हो गए राधा हम गली गली में कहते हैं, हम नगर नगर में कहते हैं, हम डगर डगर में कहते हैं हम हो गए राधा रानी के। हम डगर डगर में कहते हैं हम हो गए राधा रानी के। हम हाथ उठा कर कहते हम हो गए राधा ਰਾਣੀ ਕੇ ਹਮ ਹਾਥ ਉਠਾ ਕਰ ਕਹਤੇ ਉਹ ਬਾਂਕੇ ਬਿਹਾਰੀ ਲਾਲ ਕੀ ਜੈ। ਉਹ ਗਰਮੀ ਬੜੀ ਹੈ ਬਾਪੂ।
ਅਨੀਤਾ ਰਾਣੀ ਜੀ, ਅੱਜ ਸ਼ਨੀ ਦੇਵ ਜੀ ਦਾ ਜਨਮ ਦਿਨ ਹੈ, ਸ਼ਨੀ ਦੇਵ ਜਯੰਤੀ ਹੈ, ਸੋ ਮੰਦਿਰ ਦੇ ਵਿੱਚ ਮਨਾਈ ਵੀ ਗਈ ਹੈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
ਪਹਿਲਾਂ ਤਾਂ ਧੀਮਾਨ ਸਾਹਿਬ ਜੀ ਤੁਹਾਨੂੰ ਮੁਬਾਰਕਾਂ ਸ਼ਨੀਦੇਵ ਜਯੰਤੀ ਦੀਆਂ ਸਭ ਨੂੰ ਮੁਬਾਰਕਾਂ, ਜਿੰਨੇ ਵੀ ਆਪਣੇ ਸੰਗਤ ਭਾਈ ਭੈਣਾਂ ਭਾਈ ਆਏ ਹੋਏ ਨੇ।
ਜੀ, ਜੀ।
ਤੇ ਇਹ ਦੇਖੋ ਹੁਣ ਖਾਟੂ ਸ਼ਿਆਮ ਜੀ ਨਾਲ ਜਦ ਸ਼ਨੀਦੇਵ ਆਏ ਗਏ ਸਾਡੇ ਮੰਦਰ, ਫਿਰ ਦੇਖੋ ਮਿਲਾਣਾ ਤਾਂ ਪੈਣਾ ਹੀ ਠੀਕ ਹੈ।
ਜੀ।
ਅੱਜ ਸ਼ਨੀ ਜਯੰਤੀ ਹੈ, ਜੋ ਅਸੀਂ ਆਲੂ ਪੂਰੀ, ਕੱਦੂ, ਕੜਾਹ, ਛੋਲੇ, ਯਾਨੀ ਕਿ ਲੀਚੀ ਜੂਸ ਧੂਮਧਾਮ ਨਾਲ, ਯਾਨੀ ਕਿ ਲੋਕਾਂ ਨੂੰ ਬਹੁਤ ਖੁਸ਼ੀ ਅੱਜ ਸ਼ਨੀਦੇਵ ਦੀ ਜਯੰਤੀ ਦੀ, ਔਰ ਹੁੰਮ ਹੁਮਾ ਕੇ ਲੋਕ ਪਹੁੰਚੇ ਵੀ ਹੈ।
ਹਾਂਜੀ, ਹਾਂਜੀ।
ਠੀਕ ਹੈ ਕਿ ਅਸੀਂ ਇਹੀ ਕਹਿੰਦੇ ਵੀ ਹਰ ਸਾਲ ਜੋ ਕੋਈ ਵੀ ਪ੍ਰੋਗਰਾਮ ਹੈ ਉਹ ਮੰਦਰ ਤੇ ਹੁੰਮ ਹੁਮਾ ਕੇ ਹੁੰਦਾ ਰਹੇ ਔਰ ਦੁਨੀਆ ਸੰਗਤ ਆਂਦੀ ਰਹੇ, ਮੰਦਰ ਦੀ ਰੌਣਕ ਵੱਧਦੀ ਰਹੇ।
ਵਾਹ ਜੀ ਵਾਹ।
ਬੋਲੋ ਖਾਟੂ ਨਰੇਸ਼ ਕੀ, ਬੋਲੋ ਸ਼ਨੀਦੇਵ ਮਹਾਰਾਜ ਕੀ ਜੈ। ਔਰ ਅਸੀਂ ਤੁਹਾਨੂੰ- ਤੁਹਾਡਾ ਵੀ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਅੱਧ ਬੋਲ ਤੇ ਪਹੁੰਚਦੇ ਹੋ ਸਾਡੇ ਕੋਲ।
ਅਹ ਕੀ ਨਾਮ ਹੈ ਬੇਟਾ?
ਮਹਿਕ।
ਮਹਿਕ, ਸੋ ਅੱਜ ਤੁਸੀਂ ਖਾਟੂ ਸ਼ਾਮ ਜੀ ਦੇ ਮੰਦਿਰ ਵਿੱਚ ਆਏ ਹੋ, ਇੱਥੇ ਕੀ ਹੋਇਆ ਅੱਜ?
ਭੰਡਾਰਾ।
ਕਾਹਦਾ ਭੰਡਾਰਾ ਹੋਇਆ?
ਸ਼ਨੀ ਦੇ ਸ਼ਨੀ ਜਯੰਤੀ ਦਾ।
ਸ਼ਨੀ ਜਯੰਤੀ ਸੀ।
ਹਾਂਜੀ।
ਸ਼ਨੀ ਦੇਵ ਜੀ ਦਾ ਮਤਲਬ ਅੱਜ ਬਰਥਡੇ ਸੀਗਾ?
ਹਾਂਜੀ।
ਓਕੇ, ਸੋ ਬਰਥਡੇ ਸੈਲੀਬ੍ਰੇਟ ਕੀਤਾ?
ਹਾਂਜੀ।
ਅੱਛਾ, ਸੋ ਤੁਸੀਂ ਕੀਰਤਨ ਵੀ ਕਰ ਲੈਂਦੇ ਆ?
ਹਾਂਜੀ।
ਅਮ ਤੁਸੀਂ ਅੱਜ ਇੱਥੇ ਢੋਲਕ ਵੀ ਵਜਾਈ ਹੈ?
ਹਾਂਜੀ।
ਅੱਛਾ, ਗਾ ਵੀ ਲੈਂਦੇ ਹੋ?
ਹਾਂਜੀ।
ਕੋਈ ਭਜਨ ਸੁਣਾਉਂਗੇ ਦੋ ਬੋਲ?
ਮੇਰੇ ਬਾਂਕੇ ਬਿਹਾਰੀ ਲਾਲ, ਓ ਲਾਲ, ਤੂੰ ਇਤਨਾ ਨਾ ਕਰਿਓ ਸ਼ਿੰਗਾਰ, ਨਜ਼ਰ तुम्हें लग जाएगी कान्हा, नजर तुम्हें लग जाएगी।
ਓਕੇ, ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸ਼ਨੀ ਦੇਵ ਜੀ ਦੇ ਜਨਮ ਦਿਨ ਦੀਆਂ।
ਤੁਹਾਨੂੰ ਵੀ।
Thank you. ਕੀ ਨਾਮ ਹੈ ਤੁਹਾਡਾ?
ਗੌਰੀ ਸ਼ਰਮਾ।
ਅੱਜ ਕਿੱਥੇ ਪਹੁੰਚੇ ਤੁਸੀਂ?
ਖਾਟੂ ਸ਼ਾਮ ਜੀ ਮੰਦਿਰ।
ਖਾਟੂ ਸ਼ਾਮ ਦੇ ਮੰਦਿਰ। ਅੱਜ ਕੀ ਹੋਇਆ ਸੀ ਇੱਥੇ?
ਅ, ਅੱਜ ਸ਼ਨੀਦੇਵ ਜਯੰਤੀ ਥੀ, ਇਸ ਲਈ ਸੈਲੀਬ੍ਰੇਟ ਕੀਤਾ ਗਿਆ ਹੈ। ਬਹੁਤ ਮਜ਼ਾ ਆਇਆ, ਨੱਚ ਟੱਪੇ ਹੈ, ਬਹੁਤ ਜ਼ਿਆਦਾ ਭਜਨ ਗਾਏ ਹੈ, ਨੱਚੇ ਟੱਪੇ ਹੈ, ਬਹੁਤ ਮਜ਼ਾ ਆਇਆ।
ਹਾਂ। ਓਕੇ, ਤੁਸੀਂ ਵੀ ਨੱਚੇ ਟੱਪੇ?
ਹਾਂਜੀ।
ਅੱਛਾ।
ਪੂਰਾ।
ਓਕੇ, ਤੋ ਭਜਨ ਵੀ ਪੂਰੇ ਸੁਣੇ ਆ?
ਹਾਂਜੀ।
ਤੇ ਸ਼ਨੀ ਦੇਵ ਜੀ ਮਹਾਰਾਜ ਦੇ ਮੰਦਿਰ 'ਚ ਜਾਂਦੇ ਹੁੰਦੇ ਆ?
ਹਾਂਜੀ, ਸਾਡੇ ਨਾਲ ਹੀ ਹੈ ਘਰ ਦੇ।
ਨਾਲ ਹੀ ਆ ਘਰ ਦੇ।
ਹਾਂਜੀ।
ਠੀਕ ਹੈ, ਉੱਥੇ ਜਾ ਕੇ ਮੱਥਾ ਟੇਕਦੇ ਹੁੰਦੇ ਆ?
ਹਾਂਜੀ।
ਠੀਕ ਹੈ, ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਫਿਰ?
ਹਾਂਜੀ।
ਓਕੇ, ਬੋਲੋ, ਤੁਹਾਨੂੰ ਫਿਰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਸ਼ਨੀ ਦੇਵ ਦੇ ਜਨਮ ਦਿਨ ਦੀਆਂ।
Thank you.
ਆਏ ਆ ਤੇ ਨੱਚ ਟੱਪ ਕੇ ਹਾਜ਼ਰੀ ਵੀ ਲਵਾਈ ਹੈ, ਸੋ ਕਿਵੇਂ ਰਿਹਾ?
ਦੇਖੋ, ਭਜਨ ਦੇ ਵਿੱਚ ਤਾਂ ਪੂਰਾ ਆਨੰਦ ਆਉਂਦਾ ਹੀ ਆਉਂਦਾ ਅੱਛਾ, ਇਹ ਕੀਰਤਨ ਹੈ, ਸੰਗਤ ਖੁੱਲ੍ਹ ਕੇ ਆ ਰਹੀ ਹੈ, ਖੁਸ਼ੀ ਮਨਾ ਰਹੀ ਹੈ।
ਜੀ।
ਸ਼ਨੀ ਜਯੰਤੀ ਹੈ, ਸ਼ਨੀ ਦੇਵ ਜੀ ਦਾ ਜਨਮ ਦਿਨ ਹੈ। ਆਪਾਂ ਆਪਣੇ ਘਰ 'ਚ ਵੀ ਜਨਮ ਦਿਨ ਹੁੰਦਾ ਬੱਚਿਆਂ ਦਾ, ਖੁਸ਼ੀ ਮਨਾਉਂਦੇ। ਇਹ ਤਾਂ ਗੁਰੂ ਮਹਾਰਾਜ ਪਰਮਾਤਮਾ ਦਾ ਜਨਮ ਦਿਨ ਹੈ। ਇਹਦੇ ਵਿੱਚ ਹੋਰ ਵੀ ਤੁਹਾਡੇ ਆਉਣ ਨਾਲ ਹੋਰ ਵੀ ਜ਼ਿਆਦਾ ਰੌਣਕ ਹੋ ਜਾਂਦੀ ਹੈ।
ਜੀ
ਹਾਂ, ਕੈਮਰਾ ਦੇਖ ਕੇ ਹੋਰ ਵੀ ਜ਼ਿਆਦਾ ਪਬਲਿਕ ਨੱਚਣ ਟੱਪਣ ਲੱਗ ਜਾਂਦੀ, ਜ਼ਿਆਦਾ ਖੁਸ਼ੀ ਮਨਾਉਂਦੇ ਹੈ।
ਜੀ।
ਬਹੁਤ ਖੁਸ਼ੀ ਹੁੰਦੀ ਹੈ ਔਰ ਬਹੁਤ ਜ਼ਿਆਦਾ ਅੱਛਾ ਲੱਗਦਾ।
ਓਕੇ, ਸੋ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ, ਤੁਹਾਨੂੰ ਵੀ ਬਹੁਤ ਬਹੁਤ ਜੀ, ਬਹੁਤ ਬਹੁਤ thank you ਜੀ।
ਕਿਆ ਨਾਮ ਹੈ ਤੁਹਾਡਾ?
किरण नाम है मेरा।
ਅੱਜ ਖਾਟੂ ਸ਼ਾਮ ਜੀ ਦੇ ਮੰਦਿਰ ਵਿੱਚ ਆਏ ਹੋ, ਇੱਥੇ ਕੀਰਤਨ ਵੀ ਹੋਇਆ ਅੱਜ, ਪਤਾ ਤੁਹਾਨੂੰ ਇੱਥੇ ਕੀ ਹੋਇਆ ਸੀ?
जी, खाटू श्याम शनिदेव का जन्मदिन है।
ਸ਼ਨੀ ਦੇਵ ਜੀ ਦਾ ਜਨਮ ਦਿਨ ਮਨਾਇਆ ਗਿਆ।
जन्मदिन है, हाँ, मनाया जा रहा।
ਓਕੇ, ਸੋ ਇੱਥੇ ਕੀਰਤਨ ਵੀ ਹੋਇਆ, ਭਜਨ ਹੋਏ ਆ?
हाँ जी, कीर्तन होया, भजन हुए हैं, बहुत सारे भजन हुए हैं।
जी, आपको कोई भजन भी आता है?
हाँ जी, आता है।
सुनाओ दो बोल।
ओ खाटू वाले श्याम की महिमा ओ जग में सबसे न्यारी है। ओ हाथ पकड़ ले मेरे ओ बाबा, हिम्मत मैंने हारी है।
सो बहुत अच्छा गाते हैं आप, सो धन्यवाद।
ठीक है जी।